Dharmendra, Dharmendra, Dharmendra. Dharmendra ਅਸਲ ਵਿੱਚ ਨਾਮ ਹੀ ਐਸਾ ਹੈ, ਬੜਾ ਅਸਰ ਮੰਨਦਾ ਮੈਂ। ਮੇਰੇ ਅੰਦਰ ਕਿਤੇ ਨਾ ਕਿਤੇ ਇੱਕ ਐਸਾ ਅਸਰ ਜ਼ਰੂਰ ਹੈ ਜਿਹਨੂੰ ਛੋਟੇ ਹੁੰਦਿਆਂ ਅਸੀਂ ਵੀ ਸੀ ਆਰ ਤੇ ਦੇਖਦੇ ਹੁੰਦੇ ਸੀ। ਸਕੂਲ ਦੀਆਂ ਮਾਸਟਰਾਂ ਦੀਆਂ ਝਿੜਕਾਂ ਉਸ ਵੇਲੇ ਦਿਮਾਗ ਨੂੰ ਸੁੰਨ ਜਿਹਾ ਕਰ ਦਿੰਦੀਆਂ ਸੀ। ਉਸ ਟਾਈਮ ਪੜ੍ਹਾਈ ਬਹੁਤੀ ਪੱਲੇ ਨਹੀਂ ਸੀ ਪੈਂਦੀ, ਪਰ ਇੱਕ ਗੱਲ ਜ਼ਰੂਰ ਹੈ, ਜਦ ਕਿਤੇ ਪਿੰਡ 'ਚ ਵੀ ਸੀ ਆਰ ਆਈ ਦੀ ਖਬਰ ਕੰਨੀਂ ਪੈਂਦੀ ਤਾਂ ਸਾਡਾ ਜਵਾਕਾਂ ਦਾ ਤਾਂ ਮੇਲਾ ਹੋ ਜਾਂਦਾ ਸੀ। ਉਸ ਵੇਲੇ ਮੇਰੇ ਡੈਡ ਜਰਮਨ ਗਏ ਹੋਏ ਸਨ ਤੇ ਜਦ ਉਹ ਚਿੱਠੀ ਭੇਜਦੇ ਤਾਂ ਕਦੇ-ਕਦੇ ਚਿੱਠੀ 'ਚ ਆਪਣੀ ਫੋਟੋ ਵੀ ਭੇਜ ਦਿੰਦੇ। ਅਸੀਂ ਉਹ ਫੋਟੋ ਕਈ-ਕਈ ਹਫ਼ਤੇ ਵਾਰ-ਵਾਰ ਦੇਖਣੀ। ਮੈਂ ਸਕੂਲ 'ਚ ਬਾਕੀਆਂ ਨੂੰ ਦੱਸਦਾ, ਮੇਰੇ ਡੈਡੀ Dharmendra ਵਰਗੇ ਲੱਗਦੇ ਆ। ਪਹਿਲਾਂ ਵੀ ਸੀ ਆਰ ਤੇ Dharmendra ਵਰਿੰਦਰ ਦੀਆਂ ਬਹੁਤ ਫਿਲਮਾਂ ਦੇਖੀਆਂ। ਜਿਉਂ-ਜਿਉਂ ਵੱਡੇ ਹੋਏ, ਕਾਲਜ ਜਾਣ ਲੱਗੇ, ਉਸ ਵੇਲੇ Sunny Deol ਦੀ ਘਾਤਕ, ਜ਼ਿੱਦੀ ਇਹ ਵੀ ਖੂਬ ਦੇਖੀਆਂ। ਉਸ ਵੇਲੇ ਸਿਨੇਮਾ 'ਚ ਲੱਕੜ ਦੀਆਂ ਕੁਰਸੀਆਂ ਹੁੰਦੀਆਂ ਸੀ, ਬੈਠ ਕੇ ਫਿਲਮ ਦੇਖਣੀ, ਫਿਰ ਫਿਲਮ ਖਤਮ ਹੋਣ ਤੋਂ ਬਾਅਦ ਸਾਈਕਲ ਦਾ ਫਿਰ ਜਿੰਦਾ ਚੈੱਕ ਕਰਨਾ ਬਾਹਰ ਆ ਕੇ, ਤੇ ਜੇਬ 'ਚੋਂ ਫਿਰ ਚਾਬੀ ਕੱਢਣੀ ਤੇ ਚਾਬੀ ਘੁਮਾ ਕੇ ਜਿੰਦਾ ਖੋਲ੍ਹ ਕੇ ਭੀੜ 'ਚੋਂ ਸਾਈਕਲ ਬਾਹਰ ਕੱਢ ਲੈਣਾ। ਪੈਡਲ ਮਾਰਦੇ ਮਾਰਦੇ ਬਾਜ਼ਾਰ ਦੇ ਵਿੱਚੋਂ ਇਉਂ ਲੰਘ ਜਾਣਾ। ਇਸ ਤਰ੍ਹਾਂ ਲੱਗਦਾ ਸੀ ਜਿਵੇਂ Dharmendra ਸਾਈਕਲ ਚਲਾ ਰਿਹਾ ਹੋਵੇ। ਵੈਸੇ ਸਮਾਂ ਬੜੀ ਕਾਹਲੀ ਦੇ ਨਾਲ ਨਿਕਲ ਜਾਂਦਾ, ਲੰਘ ਜਾਂਦਾ। ਮੈਂ ਉਦੋਂ ਪਲੱਸ ਟੂ 'ਚ ਸੀ ਜਦ Bobby Deol ਦੀ ਬਰਸਾਤ ਫਿਲਮ ਰਿਲੀਜ਼ ਹੋਈ। ਵੈਸੇ ਬਰਸਾਤ ਦੀ ਸ਼ੂਟਿੰਗ ਵੇਲੇ ਮੇਰੇ ਡੈਡ ਕੁਝ ਦਿਨ Dharmendra ਦੇ ਘਰੇ ਰਹੇ ਸਨ। ਗੱਲ ਇਸ ਤਰ੍ਹਾਂ ਹੋਈ ਕਿ ਉਸ ਵੇਲੇ ਬਨਮੌਰੇ ਵਾਲੇ ਸਰਦਾਰ ਮਨਜੀਤ ਸਿੰਘ ਸੋਹੀ ਤੇ ਬਰਡਵਾਲ ਵਾਲੇ ਸਰਦਾਰ ਸ਼ਮਸ਼ੇਰ ਸਿੰਘ ਤੇ ਬਨਮੌਰੇ ਵਾਲੇ ਸਰਦਾਰ ਮੇਵਾ ਸਿੰਘ ਸਾਡੇ ਡੈਡ ਦੇ ਪੱਕੇ ਮਿੱਤਰ ਸਨ। ਇਹ ਇਕੱਠੇ ਉਦੋਂ ਬੰਬੇ ਗਏ ਸਨ। ਬਨਮੌਰੇ ਤੋਂ ਸੰਦੀਪ ਸੋਹੀ ਵੀ ਉਸ ਵੇਲੇ ਉੱਥੇ ਸਨ। ਸੰਦੀਪ ਹੁਣ ਕੈਨੇਡਾ 'ਚ ਹੈ। ਅਸੀਂ Dharmendra ਦੀ ਲਗਭਗ ਹਰ ਫਿਲਮ ਦੇਖੀ। ਉਦੋਂ ਕਿਤੇ ਇੱਕ ਵਾਰ Dharmendra ਬਨਮੌਰੇ ਆਏ ਸਨ। ਸਾਡੇ ਪਿੰਡੋਂ ਕਿਤੇ ਬੱਸ ਅੱਡੇ 'ਚ ਗੱਡੀ ਰੋਕ ਬੈਠੇ। ਲੋਕਾਂ ਨੇ ਪਹਿਚਾਣ ਲਿਆ, ਰੌਲਾ ਪੈ ਗਿਆ, ਕਹਿੰਦੇ Dharmendra ਆ ਗਿਆ, Dharmendra ਆ ਗਿਆ। ਸੱਚੀ ਸਾਡੇ ਪਿੰਡ ਬੱਸ ਅੱਡੇ ਤੇ ਮੇਲਾ ਲੱਗ ਗਿਆ ਸੀ ਲੋਕਾਂ ਦਾ। ਫਿਰ ਉਸ ਤੋਂ ਬਾਅਦ ਯਮਲਾ ਪਗਲਾ ਦੀਵਾਨਾ, ਇਹ ਤਾਂ ਹੁਣ ਕਦੀ ਗੱਲ ਹੈ। ਯਮਲਾ ਪਗਲਾ ਦੀਵਾਨਾ ਵੀ ਬਾਗੜੀਆਂ ਭਾਈ ਕੇ ਪਰਿਵਾਰ ਦੀ ਵੱਡੀ ਹਵੇਲੀ 'ਚ ਸ਼ੂਟ ਹੋਈ ਹੈ। ਸਾਡੇ ਪਰਿਵਾਰਕ ਮੈਂਬਰ ਤਾਂ Dharmendra ਨੂੰ ਮਿਲੇ, ਪਰ ਅਨਲੱਕੀਲੀ ਮੈਂ ਹਾਲੇ ਤੱਕ ਨਹੀਂ ਮਿਲ ਸਕਿਆ। ਮੈਂ ਅੱਜ ਕੱਲ੍ਹ YouTube ਤੇ Dharmendra ਦੀਆਂ ਫਾਰਮ ਹਾਊਸ ਵਾਲੀਆਂ ਵੀਡੀਓਜ਼ ਦੇਖਦਾ ਜਾਂ ਫਿਰ ਪੁਰਾਣੀਆਂ ਫਿਲਮਾਂ ਦੇਖਦਾ Dharmendra ਦੀਆਂ। ਫਿਰ ਕਿਸਾਨ ਅੰਦੋਲਨ ਹੁੰਦਾ ਹੈ, ਉਸ ਵੇਲੇ Dharmendra Sunny Deol ਦੇ ਖਿਲਾਫ ਵੀ ਕਾਫੀ ਪੋਸਟਾਂ ਪਈਆਂ। ਖੈਰ, ਉਸ ਵੇਲੇ ਇੱਕ ਦੂਜੇ ਦੇ ਖਿਲਾਫ ਕਾਫੀ ਕੁਝ ਵਾਇਰਲ ਹੁੰਦਾ ਰਿਹਾ। ਇੰਨਾ ਜ਼ਰੂਰ ਹੈ, ਜਿਨ੍ਹਾਂ ਨੇ Dharmendra ਦਾ ਦੌਰ ਦੇਖਿਆ ਉਹਨਾਂ ਨੇ Dharmendra ਦਾ ਜਨੂੰਨ ਵੀ ਦੇਖਿਆ। ਇੱਕ ਪਿੰਡ ਤੋਂ ਚੱਲ ਕੇ ਹੀਰੋ ਬਣਨ ਦਾ ਸੋਚ ਲੈਣਾ ਤੇ ਫਿਰ ਸੱਚ ਵੀ ਕਰਕੇ ਦਿਖਾਉਣਾ ਕੋਈ ਆਮ ਗੱਲ ਨਹੀਂ। ਜਦੋਂ ਮੈਨੂੰ ਕੋਈ ਜ਼ਿਆਦਾ ਤੰਗ ਕਰਦਾ ਤਾਂ ਮੈਂ ਸਿਰਫ ਇੰਨਾ ਕਹਿਣਾ ਹੁੰਦਾ, ਜਾਣ ਦੇ, ਮੇਰੇ ਅੰਦਰਲਾ Dharmendra ਜਾਗ ਪਿਆ, ਫਿਰ ਔਖਾ ਹੋ ਜਾਊਗਾ। ਵੈਸੇ ਮੇਰੇ ਕੁਝ ਕੁ ਦੋਸਤ ਮੈਨੂੰ ਵਰਿੰਦਰ ਕਹਿੰਦੇ ਆ, ਕਹਿੰਦੇ ਵਰਿੰਦਰ ਜਦੋਂ ਆਇਆ ਤੇਰੇ ਵਰਗਾ ਸੀ। ਮੈਨੂੰ ਨਹੀਂ ਪਤਾ, ਪਰ ਇੱਕ ਗੱਲ ਜ਼ਰੂਰ ਹੈ, ਮੈਂ ਫਾਲੋ ਜ਼ਰੂਰ ਕਰਦਾ, that's Dharmendra, Dharmendra, Dharmendra.